ਓ ਸੁੱਖੇ ਬਾਈ ਓਏ, ਓ ਤੁਸੀਂ ਮੋਦੀ ਨਾਲ ਰਲ ਕੇ ਔਰ ਸਿੰਮੋ ਭਰਜਾਈ, ਗੁਰਪ੍ਰੀਤ ਭਰਜਾਈ ਮੈਨੂੰ ਕਿਉਂ ਕੁੱਟੀ ਜਾਂਦੇ ਓਏ? ਓ ਮੈਨੂੰ ਛੱਡ ਦੋ ਓਏ, ਮੇਰੇ ਦਰਦ ਹੋਈ ਜਾਂਦਾ ਹੈ। ਓ ਪਲੀਜ਼ ਭਾਜੀ ਛੱਡ ਦੋ, ਮੋਦੀ ਸਾਹਿਬ ਤੁਸੀਂ ਵੀ ਛੱਡ ਦੋ। ਓ ਭਰਜਾਈ, ਇਹਨਾਂ ਨੂੰ ਸਮਝਾਓ, ਤੁਸੀਂ ਵੀ ਰਲ ਕੇ ਮੈਨੂੰ ਕੁੱਟੀ ਜਾਂਦੇ ਹੋ। ਮੇਰਾ ਕਸੂਰ ਤਾਂ ਦੱਸ ਦਿਓ, ਮੈਂ ਕੀ ਕੀਤਾ ਹੈ? ਓਏ ਚੰਨੀ ਸਾਲਿਆ, ਤੂੰ ਸਾਡੇ ਘਰ ਲੜਾਈ ਪਵਾਉਣਾ, ਇਸ ਕਰਕੇ ਅੱਜ ਸਿੰਮੋ ਨੂੰ ਮੈਂ ਸਮਝਾਇਆ ਸੀ ਕਿ ਸਾਰੇ ਪੁਆੜੇ ਚੰਨੀ ਦੇ ਨੇ, ਇਸ ਕਰਕੇ ਮੋਦੀ ਨਾਲ ਮਿਲ ਕੇ ਔਰ ਸਿੰਮੋ ਔਰ ਗੁਰਪ੍ਰੀਤ ਭਰਜਾਈ ਇਸ ਕਰਕੇ ਤੈਨੂੰ ਕੁੱਟੀ ਜਾਂਦੇ ਆ ਕਿ ਅੱਗੇ ਤੂੰ ਇਸ ਤਰ੍ਹਾਂ ਘਰੇ ਜਾ ਕੇ ਸਾਡੀਆਂ ਗੱਲਾਂ ਨਾ ਕਰੀਂ। ਤੂੰ ਜਾ ਕੇ ਸਿੰਮੋ ਨੂੰ ਸਾਰੀਆਂ ਗੱਲਾਂ ਦੱਸਦੀ ਐ, ਉਹ ਮੇਰੇ ਨਾਲ ਲੜਦੀ ਐ। ਓਏ ਸੁੱਖੇ ਯਾਰ, ਓ ਮੈਂ ਕਿੱਥੇ ਗੱਲਾਂ ਕਰਦਾ? ਤੂੰ ਆਪਣੇ ਵੱਲੋਂ ਬਣਾ ਬਣਾ ਕੇ ਸਿੰਮੋ ਭਰਜਾਈ ਨੂੰ ਦੱਸੀ ਜਾਂਦਾ ਤੇ ਭੜਕਾਈ ਜਾਂਦਾ, ਹੁਣ ਮੈਨੂੰ ਕੁੱਟਣ ਲੱਗਿਓ। ਓਏ, ਮੇਰੀ ਕੋਈ ਗਲਤੀ ਨਹੀਂ ਹੈ, ਇਹ ਸਾਰੀ ਗਲਤੀ ਤੇਰੀ ਹੈ ਜਿਹੜੀ ਤੂੰ ਪੀ ਕੇ ਲੜਦਾ ਹੈ। ਨੀ ਮਰ ਜਾਣਿਆ ਚੰਨੀ, ਤੂੰ ਝੂਠ ਬਾਹਲੇ ਬੋਲਦਾ, ਸੁੱਖੇ ਨੂੰ ਦਾਰੂ ਦਾ ਬਹਾਨਾ ਬਣਾ ਕੇ ਸਾਰੀਆਂ ਗੱਲਾਂ ਮੈਨੂੰ ਦੱਸਦਾ। ਸੁੱਖੇ ਨੇ ਤਾਂ ਪੀਣੀ ਕਦੋਂ ਦੀ ਬੰਦ ਕਰਤੀ ਐ, ਇਸ ਕਰਕੇ ਅੱਜ ਤੈਨੂੰ ਅਸੀਂ ਕੁੱਟਣ ਆਏ ਆਂ। ਗੁਰਪ੍ਰੀਤ ਵੀ ਕਹਿ ਰਹੀ ਸੀ ਮੈਨੂੰ ਵੀ ਮਾਨ ਦੀਆਂ ਗੱਲਾਂ ਕਰਦੀ ਐ, ਇਸ ਕਰਕੇ ਇਹ ਵੀ ਆਈ ਐ ਤੈਨੂੰ ਕੁੱਟਣ ਵਾਸਤੇ। ਹਾਂ ਸਿੰਮੋ ਦੀਦੀ, ਇਹ ਮੇਰੇ ਘਰ ਜਾ ਕੇ ਦੱਸਦਾ ਹੈ ਕਿ ਮਾਨ ਬਹੁਤ ਦਾਰੂ ਪੀਂਦਾ ਹੈ, ਉਹ ਲੱਛਣ ਕਰਦਾ ਹੈ। ਇਸ ਕਰਕੇ ਮੈਂ ਦੇਖਿਆ ਕਿ ਮਾਨ ਤਾਂ ਦਾਰੂ ਹੁਣ ਪੀਂਦਾ ਨਹੀਂ। ਮੈਨੂੰ ਵੀ ਬਾਹਲਾ ਗੁੱਸਾ ਸੀ, ਇਸ ਨੂੰ ਕੁੱਟਣ ਵਾਸਤੇ ਮੈਂ ਵੀ ਆਈ ਸੀ। ਤੇ ਮੋਦੀ ਨੂੰ ਵੀ ਇਸ ਕਰਕੇ ਬੁਲਾ ਕੇ ਆਓ, ਆਪਾਂ ਚੰਨੀ ਨੂੰ ਸੁਧਾਰੀਏ। ਇਹ ਚੁਗਲਖੋਰ ਬੰਦਾ ਹੈ, ਬਾਹਲੀਆਂ ਚੁਗਲੀਆਂ ਕਰਦਾ ਇਹ।